ਲਓ ਵੀ ਮਿੱਤਰ ਪਿਆਰਿਓ, ਕੀ ਹਾਲ ਚਾਲ ਨੇ? ਅੱਜ ਨਾ ਸੱਜਣੋ, ਅਸੀਂ ਜਾਂਦੇ ਸੀ ਸ਼ਹਿਰ ਬਠਿੰਡੇ ਨੂੰ ਤੇ ਸਾਡਾ ਜਾਂਦੇ ਜਾਂਦਿਆਂ ਦਾ ਮੂਡ ਬਣਿਆ। ਕਈ ਦਿਨਾਂ ਤੋਂ ਘੌਲ ਜਿਹੀ ਕਰੀ ਜਾਂਦੇ ਤੀ, ਮੈਂ ਕਿਹਾ ਯਾਰ ਬੂਟ ਲਈਏ, ਹੈ ਨਾ। ਧਰਮਾ ਕਹਿੰਦਾ ਫਿਰ ਕਾਹਨੂੰ ਆਪਾਂ ਅੱਗੇ ਲੰਘਣਾ, ਆਪਾਂ ਇੱਥੋਂ ਹੀ ਲੈ ਲੈਂਦੇ ਹਾਂ। ਪਰ ਬਹੁਤ ਭਰਾਵਾਂ ਨੇ ਸੱਜਣੋ ਇਹ ਲੋਕੇਸ਼ਨ ਨੂੰ ਵੇਖਿਆ ਹੋਣਾ ਤੇ ਸਾਡਾ ਵੀ ਦਿਲ ਕਰਿਆ, ਮੈਂ ਕਿਹਾ ਯਾਰ ਗੱਲ ਧਰਮਿਆ ਤੇਰੀ ਸਹੀ ਆ, ਹੈ ਨਾ, ਚੱਲ ਆਪਾਂ ਨਾ ਬੂਟ ਇੱਥੋਂ ਹੀ ਲੈ ਕੇ ਚੱਲਦੇ ਹਾਂ। ਤੇ ਸੱਜਣੋ, ਤੁਸੀਂ ਬਾਕੀ ਸਾਰੇ ਜਾਣਦੇ ਹੋ ਵੀ ਬਠਿੰਡਾ ਤੋਂ ਜਦੋਂ ਆਪਾਂ ਬਰਨਾਲੇ ਨੂੰ ਆਉਣੇ ਆ ਜਾਂ ਬਰਨਾਲੇ ਤੋਂ ਬਠਿੰਡੇ ਨੂੰ ਜਾਂਦੇ ਆ, ਤਾਂ ਹੰਡਿਆਏ ਦੇ ਨੇੜੇ ਆਊਟਲੈਟ ਬਣਿਆ ਹੋਇਆ। ਤਾਂ ਸੱਜਣੋ, ਆਪਾਂ ਵੀ ਫਿਰ ਬੂਟ ਲੈਣੇ ਸੀ, ਗੱਡੀ ਇੱਧਰ ਨੂੰ ਮੋੜਤੀ। ਪਰ ਇੱਕ ਚੀਜ਼ ਵੇਖ ਕੇ ਹੈਰਾਨ ਹੋਈਦਾ ਵੀ ਵਾਕਈ ਯਾਰ ਪੰਜਾਬ ਦੇ ਲੋਕਾਂ ਦਾ ਦਿਮਾਗ ਬਹੁਤ ਆ। ਦਿਮਾਗ ਵੀ ਜਿਵੇਂ ਇੱਕ ਗੱਲ ਕਹਿ ਦਿੰਦੇ ਆ ਵੀ ਪੈਸੇ ਨੂੰ ਪੈਸਾ ਕੱਟਦਾ, ਹੈ ਨਾ, ਉਹ ਗੱਲ ਸਹੀ ਆ, ਕਿਉਂਕਿ ਜਿਹੜੇ ਸੱਜਣ ਨੇ ਇਹ ਤਿਆਰ ਕੀਤਾ, ਕਿੱਡਾ ਦਿਮਾਗ ਹੋਣਾ ਉਸ ਬੰਦੇ ਦਾ। ਦੁਨੀਆ ਭਰ ਦੇ ਬ੍ਰਾਂਡ ਬਰਨਾਲੇ 'ਚ ਲਿਆਇਆ। ਅੱਗੇ ਨਾ ਚੰਗੇ ਬ੍ਰਾਂਡ ਲੈਣ ਵਾਸਤੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਾਣਾ ਪੈਂਦਾ ਸੀ ਨਾ, ਪਰ ਹੁਣ ਵੱਡੇ ਵੱਡੇ ਸ਼ਹਿਰਾਂ ਦੇ ਲੋਕ, ਜਾਣੀ ਕਿ ਬੰਬੇ ਤੱਕ ਦੇ ਵੀ ਲੋਕ ਕਹਿ ਦਈਏ, ਇਸ ਆਊਟਲੈਟ ਨੂੰ ਵੇਖਣ ਆਉਂਦੇ ਆ। ਤੇ ਦਿੱਖ ਵੀ ਫੋਰਨ ਕੰਟਰੀਆਂ ਵਰਗੀ ਬਣਾਤੀ, ਕੈਨੇਡਾ, ਅਮਰੀਕਾ, ਹੈ ਨਾ। ਤੇ ਜਿਵੇਂ ਕਹਿ ਦਈਏ ਵੀ ਉਸ ਬੰਦੇ ਨੂੰ ਵੀ ਸੈਲੂਟ ਬਣਦਾ ਯਾਰ ਜਿਹਨੇ ਇਸ ਦਾ ਨਕਸ਼ਾ ਘੜਿਆ। ਵੱਡੀ ਗੱਲ ਨਕਸ਼ੇ ਦੀ ਹੁੰਦੀ ਹੈ, ਜਿਹੜੇ ਭਰਾ ਨੇ ਇਸ ਆਊਟਲੈਟ ਦਾ ਨਕਸ਼ਾ ਘੜਿਆ, ਹੈ ਨਾ, ਨਕਸ਼ਾ ਬਣਾਇਆ। ਤੇ ਹਰ ਇੱਕ ਕੰਪਨੀ ਦਾ, ਜਿਵੇਂ ਕਹਿ ਦਈਏ ਇਕੱਲੇ ਪੰਜਾਬ ਦੇ ਨਹੀਂ, ਪੰਜਾਬ ਤੋਂ ਬਾਹਰ, ਹੈ ਨਾ, ਤੇ ਫੋਰਨ ਕੰਟਰੀਆਂ ਦੇ ਵੀ ਜਿਹੜੇ ਬ੍ਰਾਂਡ ਨੇ ਇੱਥੇ ਆਪਣੇ ਹੰਡਿਆਏ ਦੇ ਵਿੱਚ ਆ ਗਏ। ਤੇ ਗੱਲ ਸੱਜਣੋ, ਇੱਥੋਂ ਇੱਕ ਹੋਰ ਜਾਣਕਾਰੀ ਮਿਲੀ ਆ ਵੀ ਜਿਹੜਾ ਵੀ ਇਹ ਆਊਟਲੈਟ ਆ ਨਾ, ਕਿਸੇ ਜਿਹੜੀ ਵੀ ਮਤਲਬ ਕੰਪਨੀ ਲਵੇ, ਜਿਹੜੇ ਵੀ ਬ੍ਰਾਂਡ ਲਵੇ, ਇਹਨਾਂ ਦੀਆਂ ਸ਼ੌਪ ਨੇ ਉਹ ਕਿਰਾਏ 'ਤੇ ਚੜ੍ਹੀਆਂ ਹੋਈਆਂ ਨੇ ਬਾਈ। ਵੀ ਤੁਸੀਂ ਮੰਨ ਕੇ ਚੱਲੋ ਘੱਟ ਤੋਂ ਘੱਟ ਇੱਕ ਸ਼ੌਪ ਦਾ ਕਿੰਨਾ ਕਿੰਨਾ ਕਿਰਾਇਆ ਹੋਣਾ, ਤੇ ਅਣਗਿਣਤ ਸ਼ੌਪ ਨੇ, ਹੈ ਨਾ, ਇੱਥੇ। ਤੇ ਚਲੋ ਜਿਹੜੇ ਭਰਾਵਾਂ ਨੇ ਸਮਾਨ ਖਰੀਦਣਾ ਉਹ ਤਾਂ ਆਉਂਦੇ ਹੀ ਆਉਂਦੇ ਆ, ਤੇ ਲੋਕ ਫੋਟੋਆਂ ਕਰਾਉਣ ਬਹੁਤ ਆਉਂਦੇ ਆ। ਇੰਨੀ ਕੁ ਜਿਵੇਂ ਕਹਿ ਦਈਏ ਵੀ ਸਾਡੇ ਲੋਕਾਂ ਨੂੰ ਇਸ ਚੀਜ਼ ਦਾ ਫਾਇਦਾ ਹੋਇਆ ਵੀ ਜਿਹੜੇ ਚੰਡੀਗੜ੍ਹ ਲੇਕਾਂ 'ਤੇ ਜਾ ਕੇ ਫੋਟੋਆਂ ਕਰਾਉਂਦੇ ਤੀ, ਉਹ ਹੁਣ ਹੰਡਿਆਏ ਆ ਜਾਂਦੇ ਆ। ਇੱਧਰਲੇ ਪਾਸੇ ਸੱਜਣੋ ਤੁਹਾਨੂੰ ਦਿਖਾਉਣੇ ਆ ਵੀ ਜਿਹੜੀਆਂ ਚੀਜ਼ਾਂ ਨਾ ਆਪਾਂ ਪਹਿਲਾਂ ਟੀਵੀਆਂ ਦੇ ਵਿੱਚ ਵੇਖਦੇ ਹੁੰਦੇ ਸੀ ਵੀ ਕਿਸ਼ਤੀਆਂ ਯਾਰ ਬੜੀਆਂ ਤੇਜ਼ ਭੱਜਦੀਆਂ ਨੇ, ਤੇ ਆਹ ਦੇਖੋ ਫਿਰ ਲੈ, ਆਹ ਚੀਜ਼ਾਂ ਵੀ ਸੱਜਣੋ ਇੱਥੇ ਆ ਗਈਆਂ। ਸਿਰਫ ਇਹਦਾ 400 ਰੁਪਈਆ ਰੈਂਟ ਹੈ ਜੇ ਕਿਸੇ ਭਰਾ ਨੇ ਇਹਦੇ ਉੱਪਰ ਝੂਟੇ ਲੈਣੇ ਆ। ਤੇ ਸਪੀਡ ਵੀ ਇੰਨੀ ਤੇਜ਼ ਹੈ, ਅਸੀਂ ਇਹਨੂੰ ਕਿਹਾ ਵੀ ਸੱਜਣਾ ਅਸੀਂ ਚਲਾ ਕੇ ਦੇਖ ਲਈਏ, ਕਹਿੰਦਾ ਬਾਈ ਤੁਸੀਂ ਬਾਹਰ ਕੱਢ ਦੋਗੇ। ਫਿਰ ਮੈਂ ਕਿਹਾ ਯਾਰ ਰਿਸਕ ਵੀ ਕਾਹਨੂੰ ਲੈਣਾ, ਹੈ ਨਾ, ਵੀ ਚੱਲ ਕੋਈ ਗੱਲ ਨਹੀਂ, ਇਹਨਾਂ ਦਾ ਤਜਰਬਾ ਹੁੰਦਾ ਵੀ ਕਿੱਥੋਂ ਕਿਵੇਂ ਚੀਜ਼ ਕੰਟਰੋਲ ਕਰਨੀ ਆ, ਕਿਉਂਕਿ ਸਪੀਡ ਬਹੁਤ ਜ਼ਿਆਦਾ। ਜਿਵੇਂ ਸੱਪ 'ਤੇ ਪਾਣੀ ਫਿਰਦਾ ਹੁੰਦਾ ਨਾ ਸੱਜਣੋ ਮੇਲ ਦਾ, ਉਹ ਵੀ ਹਲੇ ਥੋੜ੍ਹਾ ਜਿਹਾ ਸਲੋ ਹੁੰਦਾ, ਤੇ ਇਹ ਤਾਂ ਸੱਜਣਾ ਇੰਨੇ ਕੱਟ ਮਾਰਦਾ ਜਿੰਨਾ ਕਹੇ, ਬਾਹਰ ਖੜ੍ਹੇ ਬੰਦਿਆਂ 'ਤੇ ਕਈ ਵਾਰ ਸਿੱਟੇ ਪਾ ਜਾਂਦਾ।
ਪਰ ਜਿਹੜਾ ਚਲਾਉਂਦਾ ਹੋਣਾ ਪਤਾ ਨਹੀਂ ਉਸ ਬੰਦੇ ਦਾ ਦਿਲ ਧੜਕਦਾ ਹੋਣਾ ਤੇ ਜਾਂ ਫਿਰ ਨਜ਼ਾਰੇ ਆਉਂਦੇ ਹੋਣੇ ਆ, ਪਰ ਵੇਖਣ ਵਾਲਿਆਂ ਨੂੰ ਖੂਬ ਨਜ਼ਾਰੇ ਆਉਂਦੇ ਆ। ਤੇ ਬਹੁਤ ਘੈਂਟ ਯਾਰ ਹਨਾ, ਜਿਵੇਂ ਕਹਿ ਦਈਏ ਇੱਕ ਨਾ ਅੱਗੇ ਬੜੇ ਬੜੇ ਸ਼ਹਿਰਾਂ ਦੇ ਵਿੱਚ ਸੱਜਣੋ ਇਹ ਚੀਜ਼ਾਂ ਦੇਖਣ ਨੂੰ ਆਪਾਂ ਜਾਂਦੇ ਹੁੰਦੇ ਸੀ, ਪਰ ਹੁਣ ਲੋਕਲ ਆਪਣੇ ਬਰਨਾਲੇ ਦੇ ਨੇੜੇ ਹੰਡਿਆਏ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਤੁਸੀਂ ਵੇਖ ਸਕਦੇ ਹੋ, ਇਹਨਾਂ ਦਾ ਆਨੰਦ ਮਾਣ ਸਕਦੇ ਹੋ। ਬਾਕੀ ਇਹ ਵੀ ਗੱਲ ਹੈ ਤੇ ਉਹ ਹੈਗਾ ਸਿੰਗਲ ਵਾਲਾ। ਤੇ ਜਿਹੜੀਆਂ ਆਹ ਸੱਜਣੋ ਬੜੇ ਬੜੀਆਂ ਕਿਸ਼ਤੀਆਂ ਖੜ੍ਹੀਆਂ ਨੇ, ਇਹ ਹੈਗੀਆਂ ਨੇ ਜਿਵੇਂ ਟੂਰਿਸਟ ਬੱਚੇ ਆਉਂਦੇ ਆ ਹਨਾ, ਤੇ ਜਾਂ ਕੋਈ ਵੱਡਾ ਪਰਿਵਾਰ ਹੈ, 10-12 ਜਾਣੇ ਹੁੰਦੇ ਆ, ਇਹ ਫਿਰ ਉਹਨਾਂ ਨੂੰ ਬਿਠਾ ਕੇ ਇਸ ਲੇਕ ਦੇ ਨਜ਼ਾਰੇ ਦਿੰਦੇ ਆ। ਤੇ ਗੱਲ ਇੱਥੇ ਵੀ ਨਹੀਂ ਮੁੱਕਦੀ। ਇੱਧਰਲੇ ਪਾਸੇ ਦੇਖੋ ਸੱਜਣੋ, ਕੱਲਾ ਕੱਲਾ ਜਿਵੇਂ ਉਹ ਵੂਡਲੈਂਡ ਆ ਗਏ ਹਨਾ, ਵੁੱਡਲੈਂਡ ਆ ਗਿਆ, ਤੇ ਹੋਰ ਇਹਦੇ ਨਾਲ ਇੱਥੇ ਰੈੱਡ ਟੇਪ ਵਾਲੇ ਹੋ ਗਏ, ਸਕਰਜ ਵਾਲੇ ਹਨਾ, ਤੇ ਜਿਵੇਂ ਕਦੀ ਯਾਰ ਕੋਈ ਚੀਜ਼ ਰਹੀ ਨਹੀਂ। ਹਰੇਕ ਇੱਧਰ 112 ਆਹ ਦੇ ਸਾਡੀ ਪੰਜਾਬ ਪੁਲਿਸ ਹੈ, ਜਿਹਦੀ ਪੂਰੀ ਨਿਗਰਾਨੀ ਆ ਵੀ ਕੋਈ ਬੰਦਾ ਖਰਾਬੀ ਤਾਂ ਨਹੀਂ ਕਰਦਾ। ਤੇ ਲਓ ਵੀ ਸੱਜਣੋ, ਆਪਾਂ ਆ ਗਏ ਸ਼ੌਪ ਦੇ ਉੱਪਰ, ਤੁਹਾਨੂੰ ਇੱਥੇ ਦਿਖਾਉਣੇ ਆ ਪਹਿਲਾਂ ਵੀ ਕਿੰਨੇ ਕਿੰਨੇ ਘੈਂਟ ਬੂਟ ਨੇ ਹਨਾ। ਤੇ ਲਓ ਮਿੱਤਰੋ, ਲੇਡੀਜ਼ ਵੀ ਆ, ਜੈਂਟਸ ਵੀ ਆ ਹਨਾ, ਤੇ ਬਾਕੀ ਜਿਹਨੇ ਸਲੀਪਰ ਲੈਣੇ ਆ, ਚੱਪਲਾਂ ਲੈਣੀਆਂ ਨੇ, ਹਰ ਇੱਕ ਪ੍ਰਕਾਰ ਦੀ ਯਾਰ ਚੀਜ਼ ਇੱਥੋਂ ਮਿਲ ਜਾਂਦੀ ਆ। ਬੜਾ ਬੜਾ ਨਜ਼ਾਰਾ ਆਉਂਦਾ ਸੱਜਣੋ ਇੱਥੇ ਆ ਕੇ। ਤੇ ਆਪਾਂ ਵੀ ਨਾ ਬੂਟ ਤਾਂ ਲੈ ਲਿਆ। ਧਰਮਾ ਕਹਿੰਦਾ ਮੈਂ ਨਾ ਦਿਖਾ ਦਾਂ, ਮੈਂ ਕਿਹਾ ਲੈ ਵੀ ਤੂੰ ਦਿਖਾ ਦੇ। ਤੁਹਾਨੂੰ ਦਿਖਾਉਣੇ ਸੱਜਣੋ, ਇਹ ਤਾਂ ਹੋ ਗਏ ਪੈਕ, ਤੇ ਆਪਾਂ ਲਏ ਕਿੰਨਾ ਨਾਲ ਦੇ ਨੇ। ਤੇ ਆਹ ਬੂਟ ਲਏ ਨੇ ਸੱਜਣੋ ਆਪਾਂ, ਦੱਸਿਓ ਕਰਾ ਕਿਵੇਂ ਲੱਗੇ ਤੁਹਾਨੂੰ? ਮੈਨੂੰ ਕਲਰ ਸੋਹਣਾ ਲੱਗਿਆ, ਮੈਂ ਕਿਹਾ ਯਾਰ ਆਹ ਲੈਂਦੇ ਆ ਹਨਾ। ਤੇ ਬਾਕੀ ਹੋਰ ਵੀ ਜਿਹੜੇ ਵੀ ਭਰਾ ਨੇ ਲੈਣੇ ਹੋਏ ਤਾਂ ਤੁਸੀਂ ਕਦੋਂ ਵੀ ਇੱਥੇ ਗੇੜਾ ਮਾਰ ਸਕਦੇ ਹੋ। ਆਹ ਸੱਜਣੋ ਆਪਾਂ ਕਰਵਾ ਲਏ ਪੈਕ, ਤੇ ਜਾਣੀ ਕਿ ਚੀਜ਼ਾਂ ਘੈਂਟ ਮਿਲ ਜਾਂਦੀਆਂ ਨੇ। ਤੇ ਇੱਕ ਆਹ ਵੀ ਸੱਜਣੋ ਹੈਗੀ ਆ ਹਨਾ, ਇਹ ਹੈਗੀ ਆ ਸਿਰਫ 99 ਕੁ ਰੁਪਈਆਂ ਦੇ ਵਿੱਚ। ਆਹ ਚੀਜ਼ 99 ਕੁ ਰੁਪਈਆਂ ਦੇ ਵਿੱਚ ਇਹਦਾ ਰੈਂਟ ਹੈ, ਤੇ ਪਰ ਪਰਸਨ ਦਾ ਰੇਟ ਹੈ 99 ਰੁਪਈਏ। ਤੁਸੀਂ ਦੋ ਜਣੇ ਬੈਠ ਕੇ ਇਹ ਪੈਡਲਾਂ ਵਾਲੀ ਜਿਵੇਂ ਕਹਿ ਦਈਏ ਜੀ ਇੱਕ ਨਾ ਸਾਈਕਲੀ ਜੀ ਆ, ਤੁਸੀਂ ਇਹਦੇ ਵੀ ਨਜ਼ਾਰੇ ਲੈ ਸਕਦੇ ਹੋ। ਜਿਹੜੀ ਵੱਡੀ ਗੱਲ ਸੱਜਣੋ, ਆਹ ਜਿਹੜਾ ਖੜ੍ਹਾ ਨਾ, ਆਹ ਆਪਣਾ ਆਹ ਘਾਹ ਫੂਸ ਜਿਹਾ ਕਹਿ ਸਕਦੇ ਹਾਂ ਇਹਨੂੰ, ਇਹ ਅੱਗੇ ਸਾਡੇ ਰੇਤਲੇ ਬੰਨਾਂ ਦੀਆਂ ਵੱਟਾਂ 'ਤੇ ਆਮ ਮਿਲ ਜਾਂਦਾ ਸੀ। ਪਰ ਹਰੇਕ ਚੀਜ਼ ਜਦੋਂ ਸ਼ੀਸ਼ਿਆਂ ਦੇ ਅੰਦਰ ਧਰੀ ਜਾਵੇ ਨਾ, ਉਹਦੀ ਵੈਲਿਊ ਪੈ ਜਾਂਦੀ ਹੈ। ਗੱਲ ਉਹੀ ਹੋਈ ਹੋਈ ਹੈ, ਵੱਟਾਂ 'ਤੇ ਇਸ ਦੀ ਕਦਰ ਨਹੀਂ ਹੁੰਦੀ ਤੀ, ਟਿੱਬਿਆਂ 'ਤੇ ਇਸ ਦੀ ਕਦਰ ਨਹੀਂ ਤੀ ਹੁੰਦੀ। ਪਰ ਆਹ ਦੇਖੋ ਸੱਜਣੋ, ਜਦੋਂ ਲੇਕ ਦੇ ਸੜਕਾਂ ਦੇ ਕਿਨਾਰੇ ਇਹ ਚੀਜ਼ ਲੱਗ ਗਈ ਤਾਂ ਫਿਰ ਲੋਕ ਇਹਦੀਆਂ ਵੀ ਫੋਟੋਆਂ ਕਰੀ ਜਾਂਦੇ ਨੇ, ਜਿਵੇਂ ਮੈਂ ਵੀਡੀਓ ਬਣਾਈ ਜਾਂਦਾ ਹਨਾ। ਤੇ ਸੱਜਣੋ ਚਲੋ ਆਪਾਂ ਇੱਥੋਂ ਤੁਰ ਪਏ, ਤੁਹਾਨੂੰ ਥੋੜ੍ਹਾ ਜਿਹਾ ਨਾ ਗੇੜਾ ਦਿਖਾਉਣੇ ਆ। ਗੇੜਾ ਦੇ ਕੇ ਨਾ ਤੁਹਾਨੂੰ ਵਿੱਚ ਦੀ ਸਾਰਾ ਦਿਖਾਉਣੇ ਆ ਵੀ ਲੋਕ ਸ਼ੌਕ ਜਿਵੇਂ ਕਹਿ ਦਈਏ ਵੀ ਫੋਟੋਆਂ ਕਰਨ ਬਹੁਤ ਆਉਂਦੇ ਆ ਹਨਾ, ਆਨੰਦ ਮਾਣਨ ਆਉਂਦੇ ਆ।
ਮੰਨਣਾ ਵੀ ਚਾਹੀਦਾ ਯਾਰ, ਹਨਾ, ਵੀ ਜਿਹੜਾ ਵੀ ਭਰਾ ਬਰਨਾਲੇ ਤੋਂ ਬਠਿੰਡੇ ਨੂੰ ਜਾਂਦਾ ਜਾਂ ਬਠਿੰਡਿਓਂ ਬਰਨਾਲੇ ਨੂੰ ਆਉਂਦਾ, ਤਾਂ ਇਹ ਹੰਡਿਆਏ ਦੇ ਨੇੜੇ ਸੱਜਣੋ ਬਣਿਆ ਹੋਇਆ, ਤੁਸੀਂ ਜ਼ਰੂਰ ਇੱਕ ਵਾਰੀ ਇੱਥੇ ਆ ਕੇ ਜਾਇਓ, ਆਨੰਦ ਆ ਜਾਂਦਾ ਯਾਰ ਆ ਕੇ, ਹਨਾ। ਤੇ ਇੱਧਰ ਆ ਦੇਖ ਲਓ, ਆ ਮਾਤਾ ਬੱਚੇ ਨੂੰ ਉੱਪਰ ਬਿਠਾ ਕੇ ਫੋਟੋਆਂ ਖਿੱਚਦੀ ਹੈ। ਉਹ ਗੁੜੀਆ ਡਰਦੀ ਹੈ, ਉਹ ਡਰਦੀ ਹੈ ਵੀ ਕਿਤੇ ਮੇਰੇ ਦੰਦੀ ਨਾ ਵੱਢ ਲਏ, ਹਨਾ। ਤੇ ਇੱਧਰ ਸਾਡੀਆਂ ਕੁੜੀਆਂ, ਹਨਾ। ਤੇ ਆਹ ਦੇਖੋ, ਇੱਧਰ ਬਾਈ ਹੋਰੀ ਸੈਲਫੀਆਂ ਲੈ ਰਹੇ ਨੇ। ਵੀ ਬੜੇ ਲੋਕ ਆਉਂਦੇ ਆ ਯਾਰ ਇੱਥੇ ਜ਼ਿੰਦਗੀ ਦੇ ਨਜ਼ਾਰੇ ਲੈਣ। ਤੇ ਤੁਸੀਂ ਵੀ ਜਿਹੜੇ ਭਰਾ ਲਵੇ ਕਦੇ ਵੀ ਟਾਈਮ ਲੱਗਿਆ, ਜ਼ਰੂਰ ਆ ਕੇ ਜਾਇਓ। ਤੇ ਬਸ ਇੱਕ ਜਿਵੇਂ ਕਹਿ ਦਈਏ ਇੱਥੋਂ ਫੋਰਨ ਕੰਟਰੀਆਂ ਦੀ ਝਲਕ ਪੈਂਦੀ ਹੈ, ਹਨਾ। ਤੇ ਵਾਕਈ ਸੱਜਣੋ, ਜਿਹੜੇ ਭਰਾ ਨਹੀਂ ਗਏ ਉਹ ਤਾਂ ਇੱਥੇ ਖੜ੍ਹ ਕੇ ਤਾਂ ਆਨੰਦ ਮਾਣ ਲਓ ਯਾਰ, ਹਨਾ। ਇੱਥੇ ਖੜ੍ਹ ਕੇ ਤਾਂ ਕਹਿ ਹੀ ਸਕਦੇ ਆ ਵੀ ਅਸੀਂ ਕੈਨੇਡਾ ਅਮਰੀਕਾ ਦਾ ਗੇੜਾ ਲਾਇਆ ਏ। ਤੇ ਬਾਕੀ ਸੱਜਣੋ, ਬਿਲਕੁਲ ਉਸੇ ਤਰ੍ਹਾਂ ਦੀ ਜਿਵੇਂ ਕਹਿ ਦਈਏ ਲੁੱਕ ਦੇਤੀ। ਮੈਨੂੰ ਘੈਂਟ ਲੱਗਿਆ ਸੱਜਣੋ, ਮੈਂ ਕਿਹਾ ਨਾ ਬਾਈ ਹੋਰਾਂ ਦੇ ਨਾਲ ਅੱਜ ਵੀਡੀਓ ਸਾਂਝੀ ਕਰ ਦਈਏ, ਨਾਲੇ 10 ਮਿੰਟ ਜਿਹੜੇ ਭਰਾ ਵੀਡੀਓ ਨੂੰ ਵੇਖਣਗੇ ਉਹਨਾਂ ਨੂੰ ਪਤਾ ਲੱਗ ਜੂ ਵੀ ਹੰਡਿਆਏ ਦੇ ਵਿੱਚ ਕੀ ਕੁਝ ਬਣਿਆ ਹੋਇਆ, ਹਨਾ। ਤੇ ਅੱਗੇ ਸੱਜਣੋ ਇਦਾਂ ਦੀਆਂ ਚੀਜ਼ਾਂ ਲੋਕ ਫੋਰਨ ਕੰਟਰੀਆਂ 'ਚ ਜਾਂਦੇ ਸੀ, ਪਰ ਉਹ ਨਜ਼ਾਰੇ, ਉਹ ਜ਼ਿੰਦਗੀ ਦਾ ਆਨੰਦ ਹੁਣ ਹੰਡਿਆਏ ਦੇ ਵਿੱਚ ਹੀ ਤੁਸੀਂ ਮਾਣ ਸਕਦੇ ਹੋ। ਜ਼ਰੂਰ ਇੱਕ ਵਾਰੀ ਗੇੜਾ ਮਾਰ ਕੇ ਜਾਇਓ ਸੱਜਣੋ। ਇੰਨਾ ਕੁ ਤੁਹਾਨੂੰ ਦਿਖਾਇਆ, ਬਾਕੀ ਹੋਰ ਵੀ ਬਹੁਤ ਜ਼ਿਆਦਾ ਤਿਆਰ ਹੋ ਰਿਹਾ, ਬਹੁਤ ਲੰਮਾ ਚੌੜਾ ਜਿਵੇਂ ਕਹਿ ਦਈਏ ਸਿਸਟਮ ਆ ਇਹ। ਤੇ ਲਓ ਵੀ ਸੱਜਣੋ, ਆਪਾਂ ਕੱਢ ਲਈ ਗੱਡੀ, ਮੇਨ ਹਾਈਵੇ ਤੇ ਆ ਗਏ। ਤੇ ਹੁਣ ਅੱਗੇ ਆਪਾਂ ਯੂ ਟਰਨ ਮਾਰ ਕੇ ਫੇਰ ਬਠਿੰਡੇ ਨੂੰ ਜਾਵਾਂਗੇ। ਤੇ ਹੁਣ ਆਪਾਂ ਇੱਕ ਵਾਰੀ ਬਰਨਾਲੇ ਵਾਲੀ ਸਾਈਡ ਜਿਹੜੀ ਇਹ ਗੱਡੀ ਮੋੜਤੀ। ਤੇ ਲਓ ਮਿੱਤਰੋ, ਸ਼ੇਅਰ ਕਰਿਓ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ। ਤੇ ਮੈਂ ਤੁਹਾਡੇ ਨਾਲ ਵੀਡੀਓ ਤਾਂ ਸਾਂਝੀ ਕੀਤੀ ਹੈ, ਮੈਂ ਕਿਹਾ ਜ਼ਰੂਰੀ ਬਣਦਾ ਬਾਈ ਹੋਰਾਂ ਦੇ ਨਾਲ ਇਹ ਗੱਲ।